ਅੱਜ ਸਿਖਾਉਣੇ ਤੁਹਾਨੂੰ ਪ੍ਰਸ਼ਾਦ ਬਣਾਉਣਾ। ਇਹਦੇ ਚ ਰੂਲ ਇਹ ਹੁੰਦਾ, ਜਿੰਨੇ ਚਮਚ ਘਿਓ ਪਾਓਗੇ, ਮਤਲਬ ਜਿੰਨੀ ਮਾਤਰਾ 'ਚ ਘਿਓ, ਤੇ ਓਨੀ ਖੰਡ, ਓਨਾ ਹੀ ਆਟਾ। ਹੁਣ ਆਪਾਂ ਪਾ ਤਾ ਜੀ ਆਟਾ ਛਾਣ ਕੇ। ਉਸ ਹਿਸਾਬ ਨਾਲ ਇਹਨੂੰ ਆਪਾਂ ਕਰ ਦੇਣਾ ਲਾਲ। ਹੁਣ ਆਪਾਂ ਪਾ ਦੇਣੀ ਜੀ 3 ਚਮਚੇ ਖੰਡ, ਜਿੰਨਾ ਘਿਓ ਪਾਇਆ ਸੀ ਓਨੀ ਖੰਡ। ਮੱਠਾ ਜਿਹਾ ਕਰਕੇ ਹਿਲਾਈ ਜਾਣਾ। ਉਸ ਤੋਂ ਬਾਅਦ ਆਪਾਂ ਪਾ ਦਾਂਗੇ ਜੀ ਪਾਣੀ। ਕਿੰਨੀ ਮਾਤਰਾ ਦੇ ਵਿੱਚ ਖੰਡ, ਓਨਾ ਹੀ ਆਟਾ ਤੇ ਓਨਾ ਹੀ ਪਾਣੀ। ਕੜਾਹ ਜੀ ਆਪਣਾ ਬਣ ਕੇ ਹੋ ਗਿਆ ਜੀ ਤਿਆਰ। ਲਓ ਜੀ, ਸਵਾਦਿਸ਼ਟ ਕੜਾਹ। ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਹੋਰ ਵੀ ਐਂਟਰਟੇਨਮੈਂਟ ਪਾਵਾਂਗੇ ਚੀਜ਼ਾਂ। ਤੇ ਕਰ ਦਿਓ ਸ਼ੇਅਰ ਦੱਬ ਕੇ। ਲਓ ਜੀ, ਇਹੋ ਜਿਹਾ ਕੜਾਹ ਤੁਸੀਂ ਕਦੀ ਵੇਖਿਆ ਨਹੀਂ ਹੋਣਾ ਜੀ।